ਕਿਸਾਨ ਵੀਰੋ, kisani kitta dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਸਾਨ ਵੀਰੋ, ਅੱਜ ਆਪਾਂ ਇੱਕ ਤੁਹਾਡੇ ਨਾਲ ਤਾਜ਼ੀ ਸੂਈ ਹੋਈ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਪਹਿਲਾਂ ਐਡਰੈਸ ਨੋਟ ਕਰ ਲਓ, ਪਿੰਡ ਦੁਗਲ ਵਾਲਾ, ਤਹਿਸੀਲ ਤੇ ਜਿਹੜਾ ਜ਼ਿਲ੍ਹਾ ਇਹ ਪਿੰਡ ਨੂੰ ਤਰਨਤਾਰਨ ਲੱਗਦੇ ਆ। ਤੇ ਤਰਨਤਾਰਨ ਤੋਂ ਜਿਹੜੀ ਦੂਰੀ ਆ ਲਗਭਗ ਕੋਈ ਛੇ ਕਿਲੋਮੀਟਰ ਦੀ ਆ। ਤਾਂ ਬਠਿੰਡੇ ਤੋਂ ਜਿਹੜਾ ਹਾਈਵੇ ਆਉਂਦਾ ਅੰਮ੍ਰਿਤਸਰ ਨੂੰ, ਉੱਥੋਂ ਤਿੰਨ ਕਿਲੋਮੀਟਰ ਪਿੰਡ ਆਪਣਾ ਸਾਈਡ ਤੇ ਰਹਿ ਜਾਂਦਾ। ਬਾਕੀ ਨੰਬਰ ਸਕਰੀਨ ਤੇ ਚਾਲੂ ਕਰ ਦਿਆਂਗੇ, ਜਿਹੜੇ ਵੀ ਵੀਰ ਦੇ ਵੈੜ ਪਸੰਦ ਆਉਂਦੀ ਆ ਪ੍ਰੋਪਰ ਐਡਰੈਸ ਦੀ ਜਾਣਕਾਰੀ ਲੈ ਸਕਦਾ ਵਾ ਤੇ ਇੱਕ ਟਾਈਮ ਦੋ ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਆਪਾਂ ਤੁਹਾਡੇ ਨਾਲ ਵੈੜ ਦੀ ਡਿਟੇਲ ਸਾਂਝੀ ਕਰਨ ਜਾ ਰਹੇ ਹਾਂ। ਆ ਦੇਖ ਸਕਦੇ ਆ ਐਚ ਐਫ ਬਰੀਡ ਦੀ ਵੈੜ ਆ ਇਹ। ਦੋਸਤੋ, ਇਹਦੀ ਆਪਾਂ ਨਾ ਕੋਈ ਹਫ਼ਤਾ ਕੁ ਪਹਿਲਾਂ, ਸੱਤ ਅੱਠ ਦਿਨ ਪਹਿਲਾਂ ਆਪਾਂ ਇਹਦੀ ਵੀਡੀਓ ਪਾਈ ਸੀ ਤੇ ਕਿਸੇ ਵੀਰ ਨਾਲ ਆਪਣਾ, ਚਲੋ ਵਪਾਰੀ ਸੀ ਵੀਰ ਕੋਈ, ਉਹਦੇ ਨਾਲ ਆਪਣਾ ਸੌਦਾ ਸਾਈ ਬਿਆਨਾ ਹੋ ਗਿਆ ਸੀ ਤੇ ਇਹਦੀ ਵੱਛੀ ਮਰ ਗਈ ਆ। ਜਿਹੜੀ ਵੱਛੀ ਸੀ ਇਹਦੀ ਕੋਈ ਪੱਚੀ ਛੱਬੀ ਦਿਨ ਦਾ ਇਹਨੂੰ ਸਮਾਂ ਹੋ ਗਿਆ ਸੂਈ ਨੂੰ, ਤੇ ਜਿਹੜੀ ਵੱਛੀ ਉਹ ਮਰ ਗਈ। ਤੇ ਉਹ ਜਦੋਂ ਉਹਨਾਂ ਦੀ ਸਾਈ ਹੋਈ ਤੇ ਮੁੜ ਕੇ ਰਾਤ ਉਹ ਵੱਛੀ ਮਰ ਗਈ। ਤੇ ਉਹ ਵੀਰਾਂ ਦਾ ਵੀ ਜੇ ਤੇ ਮੈਂ ਘਰੇ ਰੱਖਣੀ ਹੁੰਦੀ ਤੇ ਫਿਰ ਤੇ ਕੋਈ ਗੱਲ ਨਹੀਂ, ਤੇ ਮੈਂ ਵੇਚਣ ਵਾਸਤੇ ਲਈ ਆ ਤੇ ਬੱਚੇ ਤੋਂ ਬਗੈਰ ਨਹੀਂ ਮੇਰਾ ਗਾੜੀ ਵਿਕਣੀ ਨਹੀਂ ਆ। ਤੇ ਬਾਕੀ ਆਪਣੇ ਕੋਲ ਉਦੋਂ ਵੀਡੀਓ 'ਚ ਵੀ ਵੱਛੀ ਆਪਾਂ ਵਿਖਾਈ ਸੀ ਤੇ ਵੱਛੀ ਮਰੀ ਦੀ ਵੀ ਆਪਣੇ ਕੋਲ ਵੀਡੀਓ ਹੈਗੀ ਆ, ਪ੍ਰੋਪਰ ਆਪਾਂ ਜਾਣਕਾਰੀ ਦੇ ਦਿਆਂਗੇ ਜਿਹੜਾ ਕੋਈ ਵੀਰ ਪਸੰਦ ਕਰੂਗਾ ਵਹਿੜ ਨੂੰ। ਕੋਈ ਇਹ ਨਹੀਂ ਵੀ ਜ਼ਿਆਦਾ ਟਾਈਮ ਦੀ ਸੂਈ ਆਪਣੇ ਕੋਲ ਹੀ, ਮਤਲਬ ਵੱਛੀ ਆਪਣੇ ਕੋਲ ਸਬੂਤ ਹੈਗਾ ਵਾ। ਉਦੋਂ ਵੀਡੀਓ ਵੀ ਬਣਾਈ ਤੇ ਵੀਡੀਓ ਮਰੀ ਹੋਈ ਦੀ ਵੀ ਬਣਾਈ ਆਪਾਂ ਵੱਛੀ ਦੀ। ਤੇ ਉਦੋਂ ਦੋਸਤੋ ਇਹਦੇ ਕੋਲ ਦੁੱਧ ਬਾਰਾਂ ਲੀਟਰ ਸੀ ਜਿੱਦਣ ਆਪਾਂ ਪਿਛਲੀ ਵੀਡੀਓ ਪਾਈ ਆ ਕੋਈ ਸੱਤ ਅੱਠ ਦਿਨ ਪਹਿਲਾਂ, ਤੇ ਅੱਜ ਇਹਦੇ ਕੋਲ ਦੁੱਧ ਜਿਹੜਾ ਚੌਦਾਂ ਤੋਂ ਪੰਦਰਾਂ ਲੀਟਰ ਹਾਜ਼ਰ ਆ ਮੌਕੇ ਤੇ। ਤੇ ਆਹ ਦੇਖ ਸਕਦੇ ਜੀ, ਆਹ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੀ, ਆਹ ਥਣ ਥੁਣ ਚੈੱਕ ਕਰ ਸਕਦੇ ਜੀ, ਪੂਰਾ ਵਿੱਥ ਵਿਰਲ ਤੇ ਥਣ ਆ, ਸੀਲ ਠੰਡੀ ਪੂਰੀ ਹੈ। ਕੋਈ ਇਹ ਨਹੀਂ ਵੀ ਬੱਚਾ ਨਹੀਂ ਹੈਗਾ ਤੇ ਕੋਈ ਲੱਤ ਛੜ ਮਾਰਨ ਵਾਲੀ, ਕੋਈ ਕਿਸੇ ਤਰ੍ਹਾਂ ਦਾ ਕੋਈ ਚੱਕਰ ਨਹੀਂ ਹੈਗਾ। ਆ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਜੀ, ਆ ਦੇਖ ਸਕਦੇ ਜੀ। ਦੋਸਤੋ, ਜਿਹੜਾ ਮੌਕੇ ਤੇ ਦੁੱਧ ਹਾਜ਼ਰ ਹੈ ਚੌਦਾਂ ਤੋਂ ਪੰਦਰਾਂ ਲੀਟਰ, ਕੋਈ ਵੀ ਵੀਰ ਦੋ ਟਾਈਮ ਤਿੰਨ ਟਾਈਮ ਤਸੱਲੀ ਕਰ ਸਕਦਾ ਵਾ। ਤੇ ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਥਣ ਨਹੀਂ ਘੱਟ ਵੱਧ ਹੈਗਾ। ਕੋਈ ਵੀ ਵੀਰ ਬੇਫਿਕਰਾ ਹੋ ਕੇ ਆਪਦੀ ਆ ਕੇ ਤਸੱਲੀ ਕਰ ਸਕਦਾ ਦੂਰੋਂ ਨੇੜਿਓਂ ਆ ਕੇ। ਤੇ ਬਾਕੀ ਉਹਦੀ ਵੀਰ ਦੀ ਆਪਾਂ ਸਾਈ ਫਿਰ ਵਾਪਸ ਕਰਤੀ ਸੀ ਵੀ ਉਹ ਕਹਿੰਦਾ ਵੀ ਮੇਰੀ ਵਿਕਣੀ ਨਹੀਂ, ਤੇ ਚਲੋ ਉਹ ਵੱਛੀ ਨਹੀਂ ਰਹੀ ਕਰਕੇ। ਤੇ ਜੇ ਆਂਦਾ ਮੈਂ ਘਰੇ ਰੱਖਣੀ ਤੇ ਫਿਰ ਤੇ ਕੋਈ ਚੱਕਰ ਨਹੀਂ ਹੈਗਾ ਕਿਸੇ ਤਰ੍ਹਾਂ ਦਾ ਵੀ ਮੈਂ ਘਰੇ ਚੋਣੀ ਸੀ, ਤੇ ਉਹ ਵੇਚਣ ਵਾਸਤੇ ਉਹਨੇ ਵੀਰ ਨੇ ਖਰੀਦੀ ਸੀ ਤੇ ਸਾਈ ਉਹਦੀ ਵੀਰ ਦੀ ਆਪਾਂ ਵਾਪਸ ਕਰਤੀ ਸੀ ਉੱਥੋਂ।
ਆ ਫੇਸ ਕੁਆਲਿਟੀ ਚੈੱਕ ਕਰ ਲਓ, ਆ ਦੇਖ ਸਕਦੇ ਦੋਸਤੋ, ਪੂਰੀ ਸੀਲ ਸਾਊ, ਕੋਈ ਨਹੀਂ ਚੱਕਰ ਹੈਗਾ ਕਿਸ ਤਰ੍ਹਾਂ ਦਾ ਵੀ। ਸੋ ਦੋਸਤੋ, ਦੁੱਧ ਕੋਈ ਵੀ ਵੀਰ ਚੌਦਾਂ ਤੋਂ ਪੰਦਰਾਂ ਲੀਟਰ ਆਪਦੀ ਤਸੱਲੀ ਕਰ ਸਕਦਾ, ਇੱਕ ਟਾਈਮ ਦੋ ਟਾਈਮ ਜਿੰਨੀ ਯਾਰ ਵੀ ਵੀਰ ਕੋਈ ਚਾਹਵੇ। ਤੇ ਉਸ ਦਿਨ ਆਪਾਂ ਮੁੱਲ ਇਹਦਾ ਪੈਂਤੀ ਹਜ਼ਾਰ ਪਾਇਆ ਸੀ ਤੇ ਦੁੱਧ ਬਾਰਾਂ ਲੀਟਰ ਸੀ ਜਿੱਦਣ ਆਪਾਂ ਪਿਛਲੀ ਵੀਡੀਓ ਪਾਈ ਤੇ ਵੀਰ ਨਾਲ ਸੌਦਾ ਹੋਇਆ ਸੀ। ਅੱਜ ਦੁੱਧ ਚੌਦਾਂ ਤੋਂ ਪੰਦਰਾਂ ਲੀਟਰ ਆ ਤੇ ਵੱਛੀ ਮਰਨੇ ਕਰਕੇ ਚਲੋ ਉਹ ਤੇ ਲੇਸ ਲੱਗਣੀ ਥੋੜੀ ਬਹੁਤੀ। ਤੇ ਬਾਕੀ ਕੋਈ ਵੀ ਵੀਰ, ਉਹ ਵੀਰ ਨਾਲ ਚੌਂਤੀ ਹਜ਼ਾਰ ਦਾ ਵੈਸੇ ਆਪਣਾ ਸੌਦਾ ਹੋਇਆ ਸੀ। ਤੇ ਕੋਈ ਵੀਰ ਚਲੋ ਫੋਨ ਲਾਵੇ, ਜਿੰਨਾ ਵੀ ਹੋ ਸਕਿਆ ਮੌਕੇ ਤੇ ਕਰ ਦਿੱਤਾ ਜਾਊਗਾ ਪੈਂਤੀ ਹਜ਼ਾਰ ਚੋਂ। ਜਿਹੜੇ ਵੀ ਵੀਰ ਦੇ ਪਸੰਦ ਆਉਂਦੀ, ਆਪਦੀ ਸਾਈ ਬਿਆਨਾ ਕਰਕੇ ਦੋ ਟਾਈਮ ਤਿੰਨ ਟਾਈਮ ਤਸੱਲੀ ਕਰਕੇ ਵੈੜ ਦੀ ਖਰੀਦਦਾਰੀ ਕਰ ਸਕਦਾ ਵਾ। ਸੋ ਦੋਸਤੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।